ਮੈਨੂੰ ਇੱਕ ਮਿੰਟ ਅਖਰੇ ਕਰਾ ਲੈਂਦੋ ਕੋਈ ਕੋੜੀ ਲੱਗ ਗਈ ਇੱਥੇ ਫੋਨ ਲੱਗ ਗਿਆ ਥੋੜੇ ਮਿੰਟ ਦੇ ਦੋ ਹਾਂਜੀ ਠੀਕ ਹੈ ਗਨ ਸ਼ਾਟ ਇੰਜਰੀ ਹੈ ਹਾਂਜੀ ਕੀ ਨਾਂ ਕੀ ਜੇ ਮ੍ਰਿਤਕ ਦਾ ਸੰਦੀਪ ਸਿੰਘ ਗੁਰਪਸੋਂ ਨੂੰ ਹਾਂਜੀ ਕਿੰਨੀ ਕੋੜੀ ਲੱਗੀ ਹੈ ਇੱਕ ਸ਼ਾਟ ਹੋ ਗਿਆ ਹਾਂਜੀ ਕੀ ਵਜਾ ਕੀ ਕੋਰੇ ਦਿਨ ਇਹ ਬਾਤ ਤੋਫਤੀਸ਼ ਪਾ ਚੱਲੂਗਾ ਤੋਫਤੀਸ਼ ਜਾਰੀ ਆ ਕੈਮਰੇ ਖੰਗਾਲੇ ਜਾ ਰਹੇ ਆ ਹਾਂਜੀ ਇਹ ਹੁਣ ਇੱਥੇ ਕੋਈ ਫੋਟੋ ਮੈਨੂੰ ਕਰਾ ਰਹੇ ਆ ਆਪੋ ਫੋਟੋ ਕਰਾ ਰਹੇ ਠੀਕ ਮਾ ਨਾਮ ਸਰ ਨਾਮ ਸੰਗ ਹੈ ਸਰਪੰਚ ਫੇਰ ਮਾਗਣਾਵੇਂ ਕੀ ਹੋਇਆ ਮਾਮਲਾ ਰੱਬ ਇਹ ਬੜੀ ਮੰਨਪਾਗੀ ਘਟਨਾ ਹੈ ਜੀ ਰਾਤੀ ਕੋਈ ਕਰੀਬ ਮੈਨੂੰ ਕੋਈ 10:00 ਵਜੇ 18 ਮਿੰਟ ਦੇ ਫੋਨ ਆਇਆ ਵਾ ਲਗਭਗ ਮੇਰੇ ਆਪਣੇ ਜਿਹੜਾ ਜਿਹਨਾਂ ਇਨਸਾਨ ਦੀ ਜੱਥੇ ਸੰਦੀਪ ਸਿੰਘ ਸੋਨੂ ਦੀ ਉਹਦੇ ਛੋਟੇ ਬ੍ਰਦਰ ਦਾ ਕੱਜਨ ਬਦਲਦਾ ਮੈਨੂੰ ਕਹਿਣ ਲੱਗੇ ਕਿ ਸਰਪੰਚ ਜੀ ਆਇਆ ਦਵਾ ਦੋ ਪਰ ਜਲਦੀ ਆ ਰਹੇ ਉਹ ਆਹ ਗੱਲ ਬਾਤ ਕੋਈ ਬੰਦਾ ਗੋਲੀ ਮਾਰ ਗਿਆ ਆਪਣੇ ਬੰਦੇ ਤੇ ਜਦੋਂ ਫਿਰ ਅਸੀਂ ਆਏ ਨਾਲ ਦੇ ਨਾਲ ਹੀ ਪੁਲਿਸ ਪਾਰਟੀ ਨੂੰ ਵੀ ਇਤਲਾਹ ਦਿੱਤੀ ਮੌਕੇ ਤੇ ਮਤਲਬ ਐਸਐਚਓ ਮਜੀਠਾ ਅਜਿੰਦਰ ਸਿੰਘ ਐਸਆਈ ਡਿਪਟੀ ਸਾਹਿਬ ਜਿਹੜੇ ਸਾਡੇ ਅਮਰਜੀ ਨਵੇਂ ਇਹਨਾਂ ਚਾਰਜ ਲਿਆ ਉਹ ਵੀ ਫਰੈਂਸਿਕ ਦੀ ਟਾਈਮ ਆ ਗਈ ਹੈ ਮੌਕੇ ਤੇ ਉਹਨਾਂ ਕਾਫੀ ਜਾਂਚ ਪੜਤਾਲ ਕੀਤੀ ਆ ਮਤਲਬ ਸਾਰੀਆਂ ਟੀਮਾਂ ਰੁੱਝੀਆਂ ਇਹ ਕੰਮ ਦੇ ਵਿੱਚ ਤੇ ਐਮ ਪ੍ਰਸ਼ਾਸਨ ਕਾਰੀ ਸਾਡੀ ਅਪੀਲ ਆ ਕਿ ਇਹ ਜਲਦ ਤੋਂ ਜਲਦ ਜਿਹੜੀਆਂ ਜਿਹੇ ਮੰਦਭਾਗੀਆਂ ਘਟਨਾਵਾਂ ਹੋਣੀਆਂ ਵਾਂ ਇਹਨਾਂ ਨੂੰ ਰੋਕਿਆ ਜਾਵੇ ਜਿਹੜੇ ਦੋਸ਼ੀ ਆ ਉਹਨਾਂ ਤੇ ਪੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਲੱਗਦਾ ਕੀ ਸਰਪੰਸਾ ਤੁਹਾਨੂੰ ਕੀ ਮਾਮਲਾ ਗਿਆ ਹੈ ਇਹ ਤਾਂ ਜਿਵੇਂ ਜਿਵੇਂ ਗਾੜੀ ਪੁਲਿਸ ਇਨਵੈਸਟੀਗੇਸ਼ਨ ਕਰੂਗੀ ਉਹ ਤੇ ਸਾਹਮਣੇ ਆਊਗਾ ਅਜੇ ਤੱਕ ਤੇ ਕੋਈ ਸ਼ਾਮੀ ਕਾਲਾ ਨਹੀਂ ਦੇ ਵੀ ਥੋੜੀ ਜਿਹੀ ਇਹ ਨਾ ਬੰਦੇ ਦੇ ਤੋਪਾਹੀ ਹੋਈ ਕਿਸੇ ਨਾਲ ਤੇ ਉਹ ਤੋਂ ਬਾਅਦ ਥੋੜੀ ਜਰ ਬਾਅਦੇ ਬੰਦੇ ਡੈਥ ਹੋ ਜਾਂਦੀ ਆ ਉਹ ਚ ਸੱਚਾਈ ਕੀ ਆ ਇਹ ਵੀ ਪੁੱਤ ਦਿਨ ਵਾਂਸੀ ਗੇਂਦਦਾ ਸਾਹਾ ਉਹ ਬੰਦਾ ਪੁਲਿਸ ਨੇ ਰਾਤ ਦਾ ਅਰੈਸਟ ਕਰ ਲਿਆ ਵਾ ਉਹ ਬੰਦਾ ਪਹਿਲਾਂ ਵੀ ਸ਼ਾਇਦ ਅਨਮੋਲ ਭੈਗਾ ਵਾ ਗਲਤ ਕੰਮਾਂ ਦੇ ਵਿੱਚ ਇਹ ਤੁਹਾਨੂੰ ਲੱਗਦਾ ਕਿ ਪਿੰਡ ਦੇ ਬੰਦੇ ਹੋਵੇਗਾ ਕਿ ਜਾਂ ਕੋਈ ਬਾਤ ਇਹਦੇ ਬਾਰੇ ਨਹੀਂ ਜੀ ਕੁਝ ਕਹਿਣਾ ਜਲਦਬਾਜ਼ੀ ਹੋਊਗੀ ਇਹ ਤਾਂ ਜਿਵੇਂ ਜਿਵੇਂ ਸਮੇਂ ਦੇ ਨਾਲ ਪੱਤਾ ਖੁੱਲਣਗੇ ਫਿਰ ਪਤਾ ਲੱਗੂਗਾ ਕਿ ਮੈਂ ਨਾ ਨਿਰਮਲ ਸਿੰਘ ਸਾਫਾ ਸਰਪੰਚ ਮਾਂ ਦਾ ਮਾਮਲਾ ਹੋਇਆ ਹੈ ਮਾਂ bari ਸਾਨੂੰ ਸਵੇਰ ਪਹਲਾ ਲੱਗਾ 7 ਵਜੇ ਕੋਈ 10 ਮਿੰਟ ਦੇ ਸਾਡੇ ਸਾਫ ਦਾ ਸਰਪੰਚ ਦਾ ਆਪਣਾ ਮੌਜੂਦਾ ਸਰਪੰਚ ਦਾ ਫੋਨ ਆਇਆ ਵੀ ਆਹ ਗੱਲ ਹੋਈ ਤੇ ਪੁਲਿਸ ਨੂੰ ਮਾਉਂਦੇ ਸੀ ਅਸੀਂ ਆਏ ਆ ਤੇ ਮਟਕੇ ਪੁਲਿਸ ਨੂੰ ਇਤਲਾਹ ਕੀਤੀ ਹੈ ਤੇ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਇਹ ਲੱਗਦਾ ਕੀ ਤੁਹਾਨੂੰ ਇਹ ਜੀ ਬੰਦੇ ਬਾਹਰੋਂ ਆਏ ਸਾਡੇ ਪਿੰਡ ਰੈਂਟ ਤੇ ਰਹਿੰਦੇ ਕਰਾਈ ਤੇ ਤੇ ਪਤਾ ਲੱਗਾ ਵੀ ਬੰਦਾ ਡਿਫਾਲਟ ਰਿਆ ਇਹਲਾ ਵੀ ਇੱਥੇ 302 ਦਾ ਕੋਈ ਪਰਚਾ ਹੈਗਾ ਜੀ ਪੰਗੋੜਾ ਕਿਤੇ ਮੇਰੇ ਝਗੜਾ ਧੋੜਾ ਬਣਾ ਨਾ ਕੋਈ 4 ਵਜੇ ਸ਼ਾਮੀ ਕੋਈ ਝਗੜਿਆ ਦੀ ਆਣ ਕੀਤੀ ਤੇ ਬਾਹ ਚਾਹੁੰਦਾ ਮੈਂ ਤੈਨੂੰ ਦੇਖਣਾ ਤੇ ਜਿਹਨੇ ਜਦੋਂ ਹੀ ਕਿੰਨੀ ਉਮਰ ਹੈ ਜੀ ਉਹਦੀ 53-54 ਸਾਲ ਦੇ ਕਰੀਬ ਹੋਵੇ 40 ਹਰ ਸਾਲ ਕੀ ਲੱਗਦਾ ਉਹ ਉਹ ਵੀ ਕੋਈ ਇਸ ਤਰ੍ਹਾਂ ਦਾ ਬੰਦਾ ਹੈ ਕਿ ਨਹੀਂ ਜੀ ਨਹੀਂ ਜੀ ਇਨਸਾਫਪਸੰਦ ਬੰਦਾ ਸੀ ਕੀ ਮੰਗ ਕਰਦਾ 1886 ਦਾ ਇੱਥੇ ਕੰਮ ਕਰ ਰਿਹਾ ਜੀ ਉਹ ਗੁਰੂਗੁਰ ਮੰਗ ਇਨਸਾਫ ਦੀ ਮੰਗ ਕਰਦੇ ਆ ਜੀ ਇਨਸਾਫ ਦਵਾਇਆ ਜਾ ਰਿਹਾ ਜੀ ਤਾਂ ਬੰਦੀ ਕਾਨੂੰਨੀ ਕਾਰਵਾਈ ਕੀਤੀ ਹੈ ਮੈਂ ਸੰਦੀਪ ਨਾ ਦਾ ਵਿਅਕਤੀ ਹਾਂ 나ਗ ਨਵੇਂ ਦਾ ਥਾਣੇ ਮਜੀਠੇ ਚ ਪੈਂਦਾ ਉਦੀ ਰਾਤ ਕਰੀਬ 13 ਤਰੀਕ ਨੂੰ 10 ਵਜੇ ਕੋਈ ਅਣਖਾਤੇ ਵਿਅਕਤੀ ਵੱਲੋਂ ਆਣ ਕੇ ਹੱਤਿਆ ਕਰ ਦਿੱਤੀ ਗਈ ਹੈ ਜਿਹਦਾ ਪਰਚਾ ਦਰਜ ਕਰਕੇ ਉਹਦਾ ਪੋਸਟਮਾਰਟਮ ਕਰਵਾ ਰਹੇ ਆ ਤੇ ਦੋਸ਼ੀ ਦੀ ਭਾਲ ਜਲਦ ਤੋਂ ਜਲਦ ਕਰਕੇ ਗ੍ਰਿਫਤਾਰ ਕਰਵਾਇਆ ਮਰੂਚ ਰਹਿਣਦੇ ਜਾਊਗੀ ਸਰ ਮੋੜਲੀ ਤਫਤੀਸ਼ ਕੀ ਆ ਸਮਝ ਮੋੜਲੀ ਤਫਤੀਸ਼ ਹੈ ਹੋਈ ਆ ਕਿ ਗੋਲੀ ਦੇ ਨਾਲ ਹੱਤਿਆ ਹੋਈ ਹੈ ਕੋਈ ਪੁਰਾਣਾ ਕੋਈ ਇਹਦਾ ਕੁਝ ਨਹੀਂ ਪੁਰਾਣਜੀ ਸ਼ਹਿਰੀ ਕਿਸੇ ਦੀ ਨਾਲ ਨਹੀਂ ਇਹ ਗੈਂਗਵਾਰਦਾ ਨਹੀਂ ਕੋਈ ਲਿੰਕ ਹੈਗਾ ਇਹਦੇ ਨਾਲ ਇਹ ਕੋਈ ਆਪਸੀ ਇਹਨਾਂ ਦੀ ਬਹਿਸ ਵਸਾਈਆ ਵਾ ਬਸ ਇਹ ਲੋਕਲ ਬੰਦੇ ਦੇ ਨਾਲ ਇਹੀ ਗੱਲ ਲੱਗਾਈ ਕਿ ਚਿਕਨ ਦਾ ਕੰਮ ਕਰਦਾ ਧੰਨਵਾਦ ਫਰਿਆ ਫੜਿਆ ਨਹੀਂ